ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬੱਤਰ ਸੰਗਤਾਂ ਨੂੰ ਬੇਨਤੀ ਹੈ ਕਿ ਅਸੀਂ ਪਿਛਲੇ ਸਮੇਂ ਗੁਰਦੁਆਰਾ ਸਾਹਿਬ ਪਿ- ਪਿੰਡ ਮਲੜੀ ਕੈਮਰੇ ਲਵਾਏ ਸੀ, ਉਹ ਖਰਾਬ ਹੋ ਗਏ ਸੀ।
ਚੱਲੀ ਜਾਂਦੇ।
ਹੁਣ ਨਵੇਂ ਕੈਮਰੇ ਲਵਾਏ ਨੇ ਜਿਹੜੇ ਹੁਣ ਇੱਕ ਤਾਰ 'ਤੇ ਆ ਗਏ। ਬਹੁਤ ਵਧੀਆ ਕੈਮਰੇ ਨੇ, ਹਰ ਗੁਰਦੁਆਰੇ ਵਿੱਚ ਲਵਾਉਣੇ ਚਾਹੀਦੇ ਆ।
ਬਾਬੇ ਨੇ ਚੜਾਈ ਸੀ।
ਤੇ ਗੁਰਦੁਆਰਾ ਕਮੇਟੀਆਂ ਨੂੰ, ਪੰਚਾਇਤਾਂ ਨੂੰ ਬੇਨਤੀ ਹੈ ਵੀ ਭਾਈ ਅੱਜ ਦੇ ਸਮੇਂ ਅਨੁਸਾਰ ਕੈਮਰੇ ਜ਼ਰੂਰੀ ਹੋ ਗਏ ਨੇ, ਜ਼ਰੂਰੀ ਲਵਾਉਣੇ ਚਾਹੀਦੇ ਆ, ਕਿਉਂਕਿ ਤੁਹਾਨੂੰ ਪਤਾ ਅੱਜ ਦਾ ਜਿਹੜਾ ਜ਼ਮਾਨਾ, ਇਹਦੇ ਵਿੱਚ ਬਹੁਤ ਜ਼ਿਆਦਾ ਸ਼ਰਾਰਤੀ ਲੋਕ ਤੁਰੇ ਫਿਰਦੇ ਆ, ਤਾਂ ਕਿ ਜੇ ਕੈਮਰੇ ਲੱਗ ਜਾਣ ਆਪਾਂ ਨੂੰ ਉਹ ਸ਼ਰਾਰਤੀ ਬੰਦਿਆਂ ਦਾ ਪਤਾ ਲੱਗ ਸਕੇ।
ਉਧਰ ਹੀ ਬਣਾ ਲਿਆ ਮੈਂ ਜੀ ਉਹਨਾਂ ਦੀ।
ਇਸ ਕਰਕੇ ਜ਼ਰੂਰੀ ਹੈ ਕੈਮਰੇ ਲਵਾਉਣੇ।
ਕੱਲੇ ਕੱਲੇ ਕੈਮਰੇ।
ਸੰਤ ਬਾਬਾ ਪ੍ਰੀਤਮ ਸਿੰਘ ਜੀ ਪਿੰਡ ਮਲੜੀ ਗੁਰਦੁਆਰਾ ਸਾਹਿਬ ਵੱਲੋਂ ਬੇਨਤੀ ਆਪ ਸੰਗਤਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।